ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਹਰ ਹਰ ਮਹਾਦੇਵ, ਬੰਮ ਬੰਮ ਬੋਲੇ, ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੋਲੇ, ਬੰਮ ਬੋਲੇ, ਹਰ ਹਰ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਹਰ ਹਰ ਮਹਾਦੇਵ, ਬੰਮ ਬੰਮ ਬੋਲੇ, ਹਰ ਹਰ ਮਹਾਦੇਵ, ਬੰਮ ਬੰਮ ਬੋਲੇ, ਹਰ ਹਰ ਮਹਾਦੇਵ, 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 ਹਰ ਹਰ ਮਹਾਦੇਵ।
ਨਾਰੇ ਲਾਉਣ ਨੂੰ ਤਿਆਰ ਨਹੀਂ, ਨਾਰੇ ਲਾਉਣ ਨੂੰ ਤਿਆਰ ਨਹੀਂ।
ਬੰਮ ਬੰਮ ਬੋਲੇ, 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 ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਬੰਮ ਬੰਮ ਬੋਲੇ, ਹਰ ਹਰ ਮਹਾਦੇਵ,
ਚੁੱਪ, ਸ਼ਾਂਤ, ਦੋ ਮਿੰਟ।
ਹਿੰਦੂ ਫੈਮਿਲੀ ਚੋਂ
ਭਾਵਨਾ ਚ ਨਹੀਂ ਬਹਿਣਾ।
ਓਏ, ਇੱਕ ਇੱਕ ਅਸੀਂ ਮੇਰੀ ਗੱਲ ਸੁਣ।
SHO
ਭੋਲੇਨਾਥ ਦਾ ਭਗਤ ਵਿਗੜ ਗਿਆ। ਇੱਕ ਮਿੰਟ।
SHO ਨੰਬਰ ਇੱਕ ਵਾਲੇ ਸਸਪੈਂਡ ਦੇ ਹੁਕਮ ਕਰੋ, ਹੁਕਮ ਕਰੋ। SHO ਸਸਪੈਂਡ, ਸਸਪੈਂਡ ਬੋਲੋ।
ਰਾਓ ਸਸਪੈਂਡ।
SHO ਸਾਲੇ ਨਾਰੇ ਨਹੀਂ ਲੱਗਦੇ। ਮੈਨੂੰ ਕਹਿੰਦਾ ਮੇਰੇ ਤੋਂ ਸਾਲੇ ਨਾਰੇ ਨਹੀਂ ਲੱਗਦੇ।
ਓਏ ਯਾਰ, ਇੱਕ ਮਿੰਟ ਗੱਲ ਕਰਨ ਦੋ।
ਤੁਹਾਨੂੰ ਚ ਮੈਂ ਲਾਤੇ ਨਾਰੇ ਲਾਤੇ ਅਸੀਂ ਤੁਹਾਡੇ ਤੋਂ ਪਹਿਲੇ ਸਭ ਤੋਂ ਜੋ ਮਰਜ਼ੀ ਪਵਾਓ ਯਾਰ, ਅਸੀਂ ਤੁਹਾਡੇ ਨਾਲ ਹੈ।
ਗਿੱਲ ਸਾਹਿਬ।
ਮੇਰੀ ਗੱਲ ਸੁਣ ਲਓ ਇੱਕ।
ਸਾਹਿਬ ਕਹਿ ਰਹੇ ਨੇ
ਅਸੀਂ ਵਰਦੀ ਚ ਹੁੰਦੇ ਆ ਨਾ, ਨਾ ਅਸੀਂ ਹਿੰਦੂ ਆ, ਨਾ ਸਿੱਖ ਆ।
ਬਿਲਕੁਲ ਠੀਕ ਹੈ।
ਅਸੀਂ ਇੱਕ
ਬੇਅਦਬੀ ਲਈ ਤੁਹਾਡਾ ਮੁੱਖ ਮੰਤਰੀ ਉੱਥੇ ਸ਼ੀਸ਼ ਨਵਾਉਣ ਜਾ ਸਕਦਾ?
ਸਾਰੇ ਹੀ ਹੈ।
ਕਿਉਂ ਸੁਣਾ ਵੀਰ ਜੀ, ਕਿਉਂ ਸੁਣਾ? ਤੁਹਾਡਾ ਮੁੱਖ ਮੰਤਰੀ ਸ਼ੀਸ਼ ਨਵਾਉਣ ਜਾ ਸਕਦਾ ਜਦ ਬੇਅਦਬੀ ਹੁੰਦੀ ਹੈ? ਕਮਾਲ ਕਰਦੀ ਯਾਰ ਸਾਡਾ ਭੋਲੇਨਾਥ। ਸਾਲੇ ਦਾ ਮਤਲਬ ਕੀ ਹੈ? ਸਾਲੇ ਦਾ ਮਤਲਬ ਕੀ ਹੈ? ਸਾਲੇ ਦਾ ਮਤਲਬ ਕੀ ਹੈ? ਮਤਲਬ ਉਹਨੂੰ ਗਾਲ ਕੱਢਣ ਦਾ ਅਧਿਕਾਰ ਹੈ? ਉਹਨੂੰ ਗਾਲ ਕੱਢਣ ਦਾ ਅਧਿਕਾਰ ਹੈ? ਪਹਿਲਾਂ ਸਸਪੈਂਡ ਦੱਸਤਾ ਦਿੱਤਾ, ਸਾਲੇ ਨਾਰੇ ਨਹੀਂ ਲੱਗਦੇ ਮੇਰੇ ਤੋਂ।
ਇਹਨਾਂ ਨੂੰ ਗੱਲ ਦੱਸੋ ਨਾ।
ਤੂੰ ਸੁਣੇਗਾ? ਆਪਣੇ ਪਿਓ ਦੇ ਬਾਰੇ ਸੁਣੇਗਾ? ਮੇਰੇ ਤੋਂ ਨਹੀਂ ਸੁਣਿਆ ਜਾਂਦਾ।
ਬੰਮ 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 ਬੰਮ।
ਇੰਨੀ ਟਾਈਮ ਨਹੀਂ ਹੈ ਯਾਰ। ਗੱਲ ਸੁਣ ਲਓ ਜੀ, ਸਸਪੈਂਡ ਕਰੋ।
Sir, we are not trust at Khanna.
ਉਹ ਸਸਪੈਂਡ ਕਰੋ ਯਾਰ, ਸਸਪੈਂਡ ਕਰੋ, ਸਸਪੈਂਡ ਕਰੋ। ਮੁਰਦਾਬਾਦ।
SHO ਸਸਪੈਂਡ ਕਰੋ। ਉਹ ਕਹਿੰਦਾ ਸਾਰੇ ਨਾਰੇ ਨਹੀਂ ਲੱਗਦੇ। SHO ਸਸਪੈਂਡ ਕਰੋ।
ਲੰਡੂ ਤੁੱਕੀ ਤੁੱਕੀ ਦਾ
ਉਹਨਾਂ ਨੂੰ ਗੱਲ ਕਹਤੀ ਅਸੀਂ ਜੀ, ਉਹਨਾਂ ਨੂੰ ਹੈਗੀ ਹੈ ਤਾਂ ਫਿਰ ਠੀਕ ਹੈ, ਨਹੀਂ ਤਾਂ ਅਸੀਂ ਸਰ ਸਰ ਸਰ
ਵੀਰ ਜੀ, ਕਰ ਲਓ ਇਹਨਾਂ ਨਾਲ ਗੱਲ, ਇਹਨਾਂ ਨਾਲ ਗੱਲ ਕਰ ਲਓ, ਮੈਂ ਨਹੀਂ ਕਰਨੀ। ਇਹਨਾਂ ਨਾਲ ਗੱਲ ਕਰ ਲਓ, ਮੈਂ ਨਹੀਂ ਕਰਨੀ।
ਓਏ ਇੱਕ ਮਿੰਟ, ਓਏ ਇੱਕ ਮਿੰਟ। ਐਸਪੀ ਸਾਹਿਬ, ਜਿਹੜਾ ਅੰਦਰ ਜਿਹੜੇ ਜੁਰਿਸਡਿਕਸ਼ਨ ਦੇ ਵਿੱਚ ਪੈਂਦਾ ਖੰਨਾ ਸਿਟੀ ਟੂ ਰਾਓ ਸਾਹਿਬ ਦੇ, ਉਹਨਾਂ ਨੇ ਨਾ ਸੌਰੀ ਦੇ ਵਿੱਚ ਤੇ ਉਹਨਾਂ ਨੇ ਆ ਕੇ ਕਿ ਬਦਤਮੀਜ਼ੀ ਸਾਡੇ ਧਰਮ ਨਾਲ ਇੱਥੇ ਕੀਤੀ ਆ।
ਉਹ ਕਹਿੰਦਾ ਸਾਲੇ ਮੇਰੇ ਤੋਂ ਨਹੀਂ ਨਾਰੇ ਲੱਗਦੇ।
ਜਿਹੜੀ ਜੁਰਿਸਡਿਕਸ਼ਨ ਆ, ਦੱਸੋ ਸਾਨੂੰ ਖੰਨਾ ਪੁਲਿਸ ਤੇ ਬਿਲਕੁਲ ਟਰਸਟ ਨਹੀਂ ਹੈਗਾ, ਬਿਲਕੁਲ ਭਰੋਸਾ ਨਹੀਂ ਹੈਗਾ ਖੰਨਾ ਪੁਲਿਸ ਤੇ।
ਉਹਦਾ ਸਬੂਤ ਹੁਣ ਮਿਲ ਗਿਆ, ਉਹਦਾ ਸਬੂਤ ਹੁਣ ਮਿਲਿਆ ਸਾਰੀਆਂ ਦੇ ਮੂੰਹ ਤੇ।
ਉਹਦਾ ਸਬੂਤ ਮਿਲ ਗਿਆ, ਹੁਣ ਅਸੀਂ ਕਿਵੇਂ ਭਰੋਸਾ ਕਰੀਏ ਜੀ?
ਪਹਿਲਾਂ ਆਪਾਂ ਜੋ ਵੀ ਗੱਲ ਕਰਨੀ ਹੈ, ਆਪਾਂ ਪਹਿਲਾਂ ਜਿਸ ਪਾਵਨ ਪਾਕ ਮਹੀਨੇ 'ਚ ਹੈਗੇ ਆ ਅਸੀਂ ਇਸ ਵੇਲੇ ਸ਼ਾਵਣ ਦੇ ਮਹੀਨੇ 'ਚ, ਸਭ ਤੋਂ ਪਹਿਲਾਂ ਉਹ ਸਾਰਿਆਂ ਦੇ ਲਈ ਹੀ, ਮਤਲਬ ਸ਼ਿਵ ਜੀ ਦਾ ਮਹੀਨਾ ਹੈ, ਪੂਰਾ ਸਾਲ ਹੀ ਹੁੰਦਾ। ਇਹ ਸਾਲ ਸਾਡੇ ਸਾਰਿਆਂ ਲਈ, ਇਹ ਮਹੀਨਾ ਸਾਡੇ ਸਾਰਿਆਂ ਲਈ ਹੀ ਪਾਕ ਤੇ ਪਵਿੱਤਰ ਹੈਗਾ ਜੀ। ਠੀਕ ਹੈ ਜੀ। ਸੋ ਮਹਾਦੇਵ ਜੀ ਦੀ ਜੈ ਮੇਰੇ ਵੱਲੋਂ, ਤੁਹਾਡੇ ਸਾਰਿਆਂ ਵੱਲੋਂ, ਤੇ ਸਾਨੂੰ ਸਾਰਿਆਂ ਨੂੰ ਉਹ ਸਹੀ ਰਾਹ ਦਿਖਾਣ।
ਹਰ ਹਰ ਮਹਾਦੇਵ।
ਤੇ ਜੋ ਇਹ ਸਾਡੇ ਜ਼ਿਲ੍ਹੇ 'ਚ ਅੱਜ ਇੱਕ ਮੰਦਭਾਗੀ ਘਟਨਾ ਵਾਪਰੀ ਹੈ, ਅਸੀਂ ਪੂਰਾ ਜ਼ਿਲ੍ਹਾ ਖੰਨਾ, ਸਾਡਾ ਪੂਰਾ ਐਫਰਟ ਇਸ ਤੇ ਲੱਗੇਗਾ ਕਿ ਅਸੀਂ ਇਹਨੂੰ ਜਲਦ ਤੋਂ ਜਲਦ ਟਰੇਸ ਕਰੀਏ।
ਸੁਣ ਲਈ ਇਹ ਗੱਲ? ਅੱਗੇ ਅੱਗੇ ਗੱਲ ਸੁਣ ਲਈ ਹੈ ਹੁਣ?
ਠੀਕ ਹੈ ਜੀ।
ਸੁਣ ਰਹੀ ਹੈ, ਸੁਣ ਰਹੀ ਹੈ, ਸੁਣ ਰਹੀ ਹੈ।
ਇਹ ਸਾਡੀ ਇਹ ਸਾਡੀ ਸਾਰਿਆਂ ਦੀ ਕੋਸ਼ਿਸ਼ ਰਹੂਗੀ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਚੋਂ, ਚਾਹੇ ਸਾਨੂੰ ਖੰਨੇ ਜ਼ਿਲ੍ਹੇ ਦੇ ਬਾਹਰ ਤੋਂ ਵੀ ਐਕਸਪਰਟ ਲਿਆ ਕੇ।
ਅੱਗੇ ਹੁਣ
ਐਸਐਸਪੀ ਸਾਹਿਬ ਦੀ ਪਹਿਲਾਂ ਵੀ ਰੈਪੂਟੇਸ਼ਨ ਬਹੁਤ ਵਧੀਆ ਹੈਗੀ ਹੈ ਜੀ। ਇਹਨਾਂ ਦੀ ਡਿਟੈਕਸ਼ਨ ਟੱਚਵੁੱਡ ਸਾਰੇ ਪੂਰੇ ਪੰਜਾਬ 'ਚ ਸਭ ਤੋਂ ਵਧੀਆ ਹੈ। ਸੋ ਆਪਾਂ ਉਸੇ ਤੇ ਹੀ ਕਰਦੇ ਹੋਏ, ਮੇਰੀ ਲੋੜ ਹੈ, ਕਿਸੇ ਵੀ ਚੀਜ਼ ਦੀ ਲੋੜ ਹੈ, ਪੂਰੀ ਸਾਡੀ ਪੂਰੀ ਇਹ ਮ- ਮਿਹਨਤ ਰਹੇਗੀ ਕਿ ਅਸੀਂ ਇਸ ਕੇਸ ਨੂੰ ਜਲਦ ਤੋਂ ਜਲਦ ਟਰੇਸ ਕਰੀਏ। ਜਿੰਨਾ ਤੁਹਾਨੂੰ ਇਸ ਚੀਜ਼ ਦਾ ਬੁਰਾ ਲੱਗਿਆ ਹੈ ਜੀ, ਉਨਾ ਸਾਨੂੰ ਵੀ ਇਸ ਚੀਜ਼ ਦਾ ਬੁਰਾ ਲੱਗਿਆ। ਐਸਐਸਪੀ ਸਾਹਿਬ ਸਵੇਰੇ ਵੀ ਵੀਆਈਪੀ ਡਿਊਟੀ ਜਾਣ ਤੋਂ ਪਹਿਲਾਂ ਇੱਥੇ ਹੋ ਕੇ ਗਏ। ਇੱਥੇ ਸਾਡਾ ਸਾਰਿਆਂ ਦਾ ਧਿਆਨ ਇੱਥੇ ਹੀ ਪਿੱਛੇ ਸੀਗਾ ਜੀ। ਤੇ ਮੇਰੀ ਹੁਣ ਸਾਰਿਆਂ ਨੂੰ ਇਹ ਅ, ਪੂਰੀ ਗਰੰਟੀ ਹੈ ਜੀ ਕਿ ਅਸੀਂ ਇਹ ਮੁਕੱਦਮਾ ਹਰ ਹਾਲ ਵਿੱਚ ਟਰੇਸ ਕਰਨਾ ਹੀ ਕਰਨਾ ਹੈ। ਪਰ ਆਪਾਂ ਹੁਣ ਜਿਵੇਂ ਬੈਠੇ ਆ, ਹੁਣ ਮੈਂ ਤੁਹਾਨੂੰ ਕਹਿੰਦੀ ਹਾਂ ਜੀ ਕਿ ਤੁਸੀਂ ਆਪਣੇ ਅ, ਜਿਹੜੇ ਮੇਰੇ ਸਾਥੀ ਭਰਾ ਤੁਹਾਡੇ ਨਾਲ ਹੈਗੇ ਆ ਜੀ, ਉਹਨਾਂ ਨੂੰ ਤੁਸੀਂ ਇੱਕ ਵਾਰੀ ਕਹੋ ਜੀ।
ਦੂਜੀ ਗੱਲ ਨਹੀਂ ਤੁਸੀਂ ਕੀਤੀ ਹਲੇ ਤੱਕ, ਕੀ ਗੱਲ ਸੁਣੀ ਹੈ?
ਦੱਸੋ ਕੀ ਗੱਲ ਹੈ?
SHO ਸਸਪੈਂਸ਼ਨ।
ਐਸਓ ਜੀ ਸਸਪੈਂਸ਼ਨ।
ਦੋ ਵਾਰੀ ਬਦਤਮੀਜ਼ੀ ਕੀਤੀ ਉਹਨੇ ਖੰਨੇ ਦੇ ਵਿੱਚ।
ਉਹਨੇ ਦੋ ਵਾਰੀ ਗਲਤ ਬੋਲਿਆ।
SHO ਨੂੰ ਜੀ ਅਸੀਂ ਅੱਜ ਹੀ, ਮੈਂ ਕਿਉਂਕਿ ਸਿੱਧਾ ਇੱਥੇ ਹੀ ਆਈ ਹਾਂ ਜੀ, ਅਸੀਂ ਉਹਨਾਂ ਨੂੰ ਅੱਜ ਹੀ, ਮੇਰਾ ਖਿਆਲ ਹੈ ਹੁਣੇ ਹੀ ਐਸਐਸਪੀ ਸਾਹਿਬ ਨੇ ਲਾਈਨ ਹਾਜ਼ਰ ਕਰ ਦਿੱਤਾ ਹੈ ਜੀ।
ਨਹੀਂ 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 ਨਹੀਂ
ਨਹੀਂ ਨਹੀਂ ਨਹੀਂ ਨਹੀਂ, ਲਾਈਨ ਹਾਜ਼ਰ ਨਹੀਂ, ਲਾਈਨ ਹਾਜ਼ਰ ਨਹੀਂ।
ਨਹੀਂ ਨਹੀਂ ਨਹੀਂ।
ਇੱਕ ਮਿੰਟ, ਇੱਕ ਮਿੰਟ।
ਨਹੀਂ ਨਹੀਂ, ਦੂਜਾ ਚਾਂਸ ਹੈ।
ਹੋ ਜਾਏਗੀ ਉਹਦੀ।
ਸੁਣ ਲਈ ਜੀ, ਦੂਸਰਾ ਦੂ-
ਗੱਲ ਪੂਰੀ ਤਾਂ ਹੋਣ ਤੋਂ ਪੂਰੀ ਹੋਣ ਉਹ ਗੱਲ ਪੂਰੀ।
ਨਹੀਂ, ਮੈਂ ਤੁਹਾਨੂੰ ਉਹੀ ਦੱਸ ਰਿਹਾ ਕਿ ਅੱਜ ਨੂੰ ਹੁਣ ਤੋਂ ਜਦ ਤੋਂ ਉੱਥੋਂ ਇੱਥੇ ਆਏ ਆ, ਇਹ ਵੀ ਤੁਹਾਡੇ ਕੋਲ ਖੜੇ ਆ, ਆਪਾਂ ਵੀ ਦਫ਼ਤਰ ਤੋਂ ਤੁਰ ਕੇ ਤੁਹਾਡੇ ਕੋਲ ਹੀ ਇੱਥੇ ਆਏ ਆ ਜੀ, ਠੀਕ ਹੈ ਜੀ। ਤੇ ਆਪਾਂ ਉਹਨਾਂ ਨੂੰ ਜਿਸ ਵੇਲੇ ਇਹਨਾਂ ਦੀ ਇਹ ਚੀਜ਼ ਹੋਈ
ਦਿਖ ਰਹੇ ਸਸਪੈਂਸ਼ਨ ਦਸ ਵਾਰ ਕਹਿ ਲਿਆ, ਤੁਹਾਡੇ ਐਸਪੀ ਸਾਹਿਬ ਦਸ ਵਾਰ ਆ ਲਏ।
ਹਾਂ ਹਾਂ
ਤੁਸੀਂ ਗੰਭੀਰ ਨਹੀਂ ਦਿਖ ਰਹੇ, ਹਾਲੇ ਵੀ ਲਾਈਨ ਹਾਜ਼ਰ ਦੀ ਗੱਲ।
ਨਹੀਂ ਨਹੀਂ, ਅਸੀਂ ਗੰਭੀਰ ਕਿਉਂ ਨਹੀਂ ਹੈਗੇ?
ਨਹੀਂ ਮੈਡਮ, ਨਹੀਂ, ਸੈਕਿੰਡ ਚਾਂਸ ਹੈ, ਦੂਜਾ ਚਾਂਸ ਹੈ।
ਤਰ੍ਹਾਂ ਪੰਜ ਘੰਟੇ ਹੋ ਗਏ ਸਾਨੂੰ ਭੌਂਕਦੇ।
ਪੰਜ ਘੰਟੇ ਹੋ ਗਏ ਜੀ।
ਨਹੀਂ ਮੈਡਮ, ਪੰਜ ਘੰਟੇ ਤੁਸੀਂ ਹਾਲੇ ਵੀ ਕਹਿ ਰਹੇ ਹੋ ਲਾਈਨ ਹਾਜ਼ਰ, ਤੁਸੀਂ ਆਰਡਰ ਨਹੀਂ ਲੈ ਕੇ ਆਏ।
ਨਹੀਂ ਨਹੀਂ ਬੇਟਾ, ਮੈਂ
ਲੈ ਕੇ ਥੋੜੀ।
ਇਸ ਤੋਂ ਇਲਾਵਾ ਵੀ ਵੀਰ ਜੀ ਕੋਈ ਗੱਲ ਸੀ?
ਨਹੀਂ ਨਹੀਂ ਬੇਟਾ, ਗੱਲ ਤੇ
ਦੋ ਹੀ ਗੱਲਾਂ।
ਦੋ ਹੀ ਗੱਲਾਂ ਸੀਗੀਆਂ ਜੀ, ਸਾਡੀਆਂ ਮੰਗਾਂ ਹੀ ਦੋ ਸੀਗੀਆਂ।
ਤਰੁਣ ਜੀ, ਤੁਸੀਂ ਖੰਨੇ ਦੇ ਹੋ, ਤਾਂ ਤੁਹਾਡੀ ਵੀਰ ਜੀ ਗੱਲ ਸੁਣ ਰਹੇ ਆ।
ਉਹ ਪੂਰੀ ਗੱਲ ਇੱਕ ਮਿੰਟ ਯਾਰ।
ਅਸੀਂ ਸਾਰੇ ਹੀ ਖੰਨੇ ਦੇ ਆ ਜੀ।
ਰੋਣਾ ਯਾਰ, ਕੀ ਕਰ ਲਓਗੇ? ਘੂਰ ਕਿਉਂ ਰਹੇ ਹੋ?
ਉਹ ਕਿਸੇ ਨੇ ਨਹੀਂ ਕਰਨਾ।
ਯਾਰ, ਤੁਹਾਡਾ ਪਹਿਲਾ SHO ਗਾਲਾਂ ਕੱਢ ਰਹਿਣ ਦੋ ਯਾਰ। ਫਿਰ
ਉਹ ਸਾਡੇ ਸਾਡੇ ਇਸ਼ਟ ਦੇਵਤਾ ਨੂੰ ਗਾਲਾਂ ਕੱਢੀਆਂ ਹੁਣ, ਔਰ ਤੁਸੀਂ ਸਾਨੂੰ ਸਮਝਾ ਰਹੇ ਹੋ ਜੀ।
ਸੁਣੋ ਜੀ।
ਅੱਖਾਂ ਨੀਚੇ ਬਾਊ ਜੀ, ਇਹ ਗਾਲਾਂ ਨਾ ਕੱਢੋ, ਇਹ ਅੱਖਾਂ 'ਚ ਗਾਲਾਂ।
ਸਾਡੇ ਭੋਲੇ ਸ਼ੰਕਰ ਨੂੰ ਗਲਤ ਬੋਲਿਆ ਗਿਆ, ਸਸਪੈਂਸ਼ਨ ਤੋਂ ਨੀਚੇ ਕੁਝ ਵੀ ਨਹੀਂ ਹੈ ਜੀ।
ਯਾਰ, ਤੁਹਾਨੂੰ ਗੱਲ ਤੇ ਮੈਨੂੰ ਪੂਰੀ ਕਰ ਲੈਣ ਦਿਓ ਜੀ। ਤੁਸੀਂ ਮੈਨੂੰ ਤੁਸੀਂ ਮੈਨੂੰ ਕਿਹਾ ਜੀ ਕਿ ਪਹਿਲਾਂ ਆਪਾਂ
ਸਾਨੂੰ ਗੱਲ
ਦੋ ਬੰਦੇ ਗੱਲ ਕਰ ਰਹੇ ਆ।
ਮਹਾਦੇਵ।
ਗੱਲ ਸੁਣੋ, ਮੈਂ ਤੁਹਾਨੂੰ ਇਹ ਕਿਹਾ ਜੀ ਕਿ ਆਪਾਂ ਉਹਨੂੰ ਹੁਣੇ ਇਸੇ ਵਕਤ ਲਾਈਨ ਹਾਜ਼ਰ ਕਰਦਾ ਨਾ।
ਕਰ ਰਹੇ ਹੋ ਤੁਸੀਂ। ਛੇਤੀ।